ਜੇਲ ਤਾਂ ਜੇਲ ਹੈ, ਕੀ ਭਾਰਤ ਕੀ pakistan। ਕੈਦੀ ਤਾਂ ਕੈਦੀ ਹੈ ਨਾ, ਤੇ ਇਨਸਾਨ ਤਾਂ ਆਖਿਰ ਇਨਸਾਨ ਹੈ ਨਾ। ਪਰ ਫੇਰ ਵੀ ਇਹ ਵਖਰੇਵਾਂ ਕਿਉਂ? ਅੱਜ ਸਵੇਰੇ pakistan ਦੇ ਲਾਹੌਰ ਦੀ ਲਖਪਤ ਜੇਲ੍ਹ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਸਜ਼ਾ ਭੁਗਤ ਰਹੇ ਭਾਰਤੀ ਕੈਦੀ sarabjit singh ਦੀ ਮੌਤ ਦੀ ਖਬਰ ਸੁਣ ਕੇ ਹਿਰਦਾ ਫਲੁੰਦਰਿਆ ਗਿਆ। ਬੜੀ ਪੀੜਾ ਮਹਿਸੂਸ ਕੀਤੀ। ਉਸ ਪੀੜਾ ਦੇ ਨਾਲ-ਨਾਲ ਰੋਸ ਵੀ ਹੈ। ਮੇਰੇ ਦਿਲ ਵਿੱਚ ਉਸ ਪਰਿਵਾਰ ਲਈ ਉਹ ਪੀੜਾ ਹੈ, ਉਹ ਦਰਦ ਹੈ, ਜਿਸ ਪਰਿਵਾਰ ਦੀ ਅੱਖਾਂ ਵਿੱਚ ਉਹ ਪਿਆਰ, ਉਹ ਇੰਤਜ਼ਾਰ ਤੇ ਉਹ ਅਰਜ਼ੋਈ ਵੇਖ ਕੇ ਮੇਰੀ ਰੂਹ ਵੀ ਰੋ ਪਈ। ਜੋ ਪਰਿਵਾਰ ਦੋਨਾਂ ਮੁਲਕਾਂ ਦੀ ਮਿੰਨਤਾਂ ਕਰਦਾ ਰਿਹਾ, ਉਸ ਪਰਿਵਾਰ ਨੂੰ ਨਿਰਾਸ਼ਾ ਹੀ ਮਿਲੀ। ਆਖਿਰਕਾਰ ਉਹਨਾਂ ਦਾ ਇੰਤਜ਼ਾਰ ਇੰਤਜ਼ਾਰ ਹੀ ਰਹਿ ਗਿਆ। ਪਰ sarabjit singh ਅੱਜ ਸਾਡੇ ਤੇ ਉਹਨਾਂ ਦੇ ਪਰਿਵਾਰ ਦੇ ਵਿਚਕਾਰ ਨਹੀਂ ਹੈ। ਇਹ ਤਾਂ ਬਗਾਨੇ ਮੁਲਕ ਨੇ ਕੀਤਾ ਹੈ ਕਿ ਦੂਜੇ ਮੁਲਕ ਇਹ ਭੁੱਲ ਜਾਂਦੇ ਨੇ ਕਿ ਹਰ ਇੱਕ ਮੁਲਕ 'ਚ ਇਨਸਾਨ ਹੀ ਵਸਦਾ ਹੈ, ਉਸ ਦਾ ਦਰਦ ਵੀ ਤਾਂ ਦਰਦ ਹੈ। ਇਹ ਤਾਂ ਬਗਾਨਿਆਂ ਨੇ ਕੀਤਾ ਹੈ, ਪਰ ਆਪਣੇ ਕਿੰਨਾ ਸਾਡਾ ਦਰਦ ਤੇ ਤਕਲੀਫ ਸਮਝ ਰਹੇ ਨੇ। ਸਾਡੇ ਆਪਣੇ ਮੁਲਕ 'ਚ ਇਨਸਾਫ ਕਿੰਨਾ ਇਨਸਾਨ ਨੂੰ ਇਨਸਾਨ, ਕੈਦੀ ਨੂੰ ਕੈਦੀ ਸਮਝ ਰਿਹਾ ਹੈ। ਪ੍ਰੋਫੈਸਰ ਦਵਿੰਦਰਪਾਲ singh ਭੁੱਲਰ, ਜੋ ਪਿਛਲੇ ਵੀਹ ਸਾਲਾਂ ਤੋਂ ਸੱਤ ਬਾਈ ਨੌ ਗਜ ਦੀ ਜੇਲ੍ਹ ਵਿੱਚ ਬੰਦ ਹੈ, ਉਹਨਾਂ ਨੂੰ ਕਿੰਨਾ ਕੁ ਇਨਸਾਫ ਮਿਲ ਰਿਹਾ ਹੈ? ਉਹਨਾਂ ਤੇ ਤਾਂ ਹਜੇ ਦੋਸ਼ ਹੀ ਸਾਬਿਤ ਨਹੀਂ ਹੋਏ, ਪਰ ਫਿਰ ਵੀ ਉਹਨਾਂ ਤੇ ਹਰ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਜਿਸ ਕਾਰਨ ਉਹ ਆਪਣਾ ਮਾਨਸਿਕ ਸੰਤੁਲਨ ਗਵਾ ਬੈਠੇ ਨੇ। ਕਿਉਂ ਨਹੀਂ ਕੀਤੀ ਜਾਂਦੀ ਉਹਨਾਂ ਦੀ ਰਹਿਮ ਦੀ ਅਰਜ਼ੋਈ? ਇਸ ਕਰਕੇ ਕਿ ਉਹ pakistan ਦੀ ਨਹੀਂ ਸਗੋਂ ਭਾਰਤ ਦੀ ਜੇਲ੍ਹ ਵਿੱਚ ਬੰਦ ਹੈ। ਅਸੀਂ ਦੂਜੇ ਮੁਲਕਾਂ ਤੋਂ ਅਰਜ਼ੋਈਆਂ ਕਰਦੇ ਹਾਂ ਕਿ ਮਨੁੱਖੀ ਆਧਾਰਾਂ ਤੇ ਸਾਡੇ ਕੈਦੀਆਂ ਨੂੰ ਛੱਡ ਦਵੋ, ਪਰ ਜਦੋਂ ਸਾਡੀ ਆਪਣੀ ਵਾਰੀ ਆਉਂਦੀ ਹੈ ਤਾਂ ਕਿੱਥੇ ਚਲੀ ਜਾਂਦੀਆਂ ਨੇ ਮਨੁੱਖੀ ਆਧਾਰਾਂ ਤੇ ਕੀਤੀਆਂ ਸਾਡੀਆਂ ਅਰਜ਼ੋਈਆਂ? ਕੌਣ ਦਵੇਗਾ ਉਹਨਾਂ ਤੜਫਦੀਆਂ ਰੂਹਾਂ ਜਿਨ੍ਹਾਂ ਨੂੰ ਅਸੀਂ ਕੈਦੀ ਕਹਿੰਦੇ ਹਾਂ, ਉਹਨਾਂ ਪਰਿਵਾਰਾਂ ਜਿਨ੍ਹਾਂ ਦੀ ਜ਼ਿੰਦਗੀ ਰੋ ਕੇ ਤੜਫ ਕੇ ਇੰਤਜ਼ਾਰ 'ਚ ਨਿਕਲ ਗਈ, ਉਹਨਾਂ ਦੇ ਸਵਾਲਾਂ ਦੇ ਜਵਾਬ? ਕੌਣ ਪੂੰਝੇਗਾ ਉਹਨਾਂ ਪਰਿਵਾਰਾਂ ਦੀਆਂ ਤਰਸਦੀਆਂ ਅੱਖਾਂ ਦੇ ਹੰਝੂ ਜਿਨ੍ਹਾਂ ਦੀ ਉਡੀਕ ਉਡੀਕ ਹੀ ਰਹਿ ਗਈ, ਉਡੀਕ ਹੀ ਰਹਿ ਗਈ ਤੇ ਬਸ ਉਡੀਕ ਹੀ ਰਹਿ ਗਈ। ਅੱਜ ਤਾਂ ਅਸੀਂ ਦੋਸ਼ ਬਗਾਨੇ ਮੁਲਕਾਂ ਤੇ ਲਾ ਦਿੱਤਾ, ਜਦੋਂ ਸਾਡੇ ਮੁਲਕ 'ਚ ਇਹ ਸਭ ਵਾਪਰੇਗਾ ਤਾਂ ਕੀਤੇ ਲਾਵਾਂਗੇ ਅਸੀਂ ਦੋਸ਼? Bureau report, Fateh multimedia.